ਇੱਥੇ ਆਮ ਆਦਮੀ ਪਾਰਟੀ ਵਾਲੇ ਆਏ ਸੀ, ਡਰਾ ਕੇ ਗਏ ਐ, ਧਮਕਾ ਕੇ ਗਏ ਐ। ਪਿਛਲੇ ਦਿਨਾਂ, ਦੋ ਦਿਨ ਪਹਿਲਾਂ ਮੈਂ ਤੇ ਸੁਰਿੰਦਰ ਕੌਰ ਭੈਣ ਜੀ ਕਿਸੇ ਮੀਟਿੰਗ ਤੇ ਜਾ ਰਹੇ ਸੀ ਤੇ ਪਤਾ ਲੱਗਿਆ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਆ ਕੇ ਉਹ ਸਾਡੀਆਂ ਦੋਵੇਂ ਮੀਟਿੰਗਾਂ ਜ਼ਬਰਦਸਤੀ ਕੈਂਸਲ ਕਰਾਤੀਆਂ। ਕਿਹੜਾ ਏਰੀਆ ਸੀ ਭੈਣੋ ਉਹ? ਭਾਰਗੋ ਕੈਂਪ ਸੀ। ਤੇ ਉਹਨਾਂ ਨੇ ਜ਼ਬਰਦਸਤੀ ਆ ਕੇ ਉੱਥੋਂ ਮੀਟਿੰਗ ਚੁਕਵਾਤੀ ਤੇ ਜਿਹੜੇ ਬੰਦੇ ਨੇ ਆਰਗੇਨਾਈਜ਼ ਕਰਾਈ ਸੀ ਮੀਟਿੰਗ, ਉਹਨੂੰ ਡਰਾਇਆ ਧਮਕਾਇਆ ਗਿਆ ਕਿ ਤੇਰੇ ਤੇ ਪਰਚਾ ਕਰਾਂਗੇ ਜੇ ਤੂੰ ਮੀਟਿੰਗ ਰਖਵਾਈ। ਚਲੋ, ਮੈਂ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਸਰਕਾਰ ਆਪਾਂ ਸਾਰਿਆਂ ਨੇ ਬਣਾਈ ਹੈ, ਆਪਾਂ ਸਾਰਿਆਂ ਨੇ ਰਲ ਕੇ ਬਣਾਈ ਸੀ, ਪਰ ਜਦੋਂ ਕਿਤੇ ਬੰਦਾ ਕੁਰਸੀ ਤੇ ਬੈਠ ਕੇ ਕੁਰਾਹੇ ਪੈ ਜੇ, ਜਦੋਂ ਪਾਵਰ ਹੈ ਜਿਹੜੀ ਇਸ ਸਿਰ ਤੇ ਚੜ੍ਹ ਕੇ ਬੋਲਣ ਲੱਗ ਪਏ, ਜਦੋਂ ਜਿਹੜੇ ਲੋਕਾਂ ਨੇ ਵੋਟਾਂ ਪਵਾਈਆਂ, ਪਾਵਰ ਚ ਆਏ ਵੀ ਲੋਕ ਉਹਨਾਂ ਵੋਟਾਂ ਨੂੰ ਡਰਾਉਣ ਧਮਕਾਉਣ ਲੱਗ ਪੈਣ, ਧਮਕੀਆਂ ਦੇਣ ਲੱਗ ਪੈਣ ਕਿ ਅਸੀਂ ਤੁਹਾਡੇ ਤੇ ਪਰਚਾ ਕਰਾਂਗੇ, ਅਸੀਂ ਤੁਹਾਡਾ ਕੰਮ ਬੰਦ ਕਰ ਦਿਆਂਗੇ, ਤਾਂ ਮੇਰੀ ਸਾਰੀ ਜਨਤਾ ਦੇ ਅੱਗੇ ਬੜੀ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ, ਉਹਨਾਂ ਨੂੰ ਅਸਲੀ ਚਿਹਰਾ ਵਿਖਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਵਿਖਾਉਣਾ। ਅੱਜ ਨਸ਼ ਅੱਜ ਨਾ ਜਿਹੜਾ ਪਾਵਰ ਦਾ ਪਾਵਰ ਸਿਰ ਨੂੰ ਚੜੀ ਵੀ ਉਹਨਾਂ ਦੇ ਸਿਰ ਚੜ ਕੇ ਬੋਲ ਰਹੀ ਹੈ। ਜਿੱਥੇ ਅਸੀਂ ਮੀਟਿੰਗ ਰੱਖਦੇ ਹਾਂ, ਕੈਨਸਲ ਕਰਾ ਦਿੰਦੇ ਆ ਤੇ ਉੱਥੇ ਰੱਖਣ ਵਾਲੇ ਨੂੰ ਡਰਾ ਕੇ ਆਉਂਦੇ ਆ, ਧਮਕਾ ਕੇ ਆਉਂਦੇ ਆ। ਅੱਜ ਜਿਵੇਂ ਉਹ ਤੁਰੇ ਫਿਰਦੇ ਆ, ਬੜੀ ਨਿਮਰਤਾ ਸਹਿਤ ਜੀ ਆਇਆਂ ਆਖੋ ਉਹਨਾਂ ਨੂੰ, ਜੇ ਉਹ ਤੁਹਾਡੇ ਕੰਮ ਕਰਦੇ ਆ, ਕਿਉਂਕਿ ਸਰਕਾਰ ਸਾਰੀ ਇਕੱਠੀ ਹੋ ਕੇ ਪੰਜਾਬ ਇੱਥੇ ਜਲੰਧਰ 'ਚ ਬੈਠੀ ਹੈ। ਪੰਜਾਬ ਦੇ ਸਾਰੇ ਮੰਤਰੀ, ਮੁੱਖ ਮੰਤਰੀ ਸਾਹਿਬ, ਸਭ ਦੇ ਪਰਿਵਾਰ, ਸਾਰੀ ਬਿਊਰੋਕ੍ਰੇਸੀ ਸਾਰੀ ਜਲੰਧਰ ਆਈ ਵੀ ਹੈ, ਤੁਹਾਨੂੰ ਪਤਾ ਹੈ। ਅੱਜ ਤੁਸੀਂ ਕੋਈ ਮਰਜ਼ੀ ਉਹਨਾਂ ਕੋਲੇ ਕੰਮ ਲੈ ਜਾਓ ਤੇ ਉਹਨਾਂ ਨੇ ਬਿਨਾਂ ਤੁਹਾਡੇ ਦੋ ਵਾਰੀ ਆਖਿਆ ਕੰਮ ਕਰ ਦੇਣਾ। ਸਲਾਹ ਦਿੰਨੀ ਆ ਤੁਹਾਨੂੰ, ਦੱਬ ਕੇ ਕੰਮ ਕਰਾਓ, ਉਹਨਾਂ ਕੋਲ ਜਾਓ, ਉਹਨਾਂ ਨੂੰ ਦੱਸੋ ਕਿ ਸਾਡੀ ਗਲੀ ਦੇ ਵਿੱਚ ਆਹ ਦਿੱਕਤ ਹੈ ਜੀ, ਸਾਨੂੰ ਆਹ ਪ੍ਰੋਬਲਮ ਆ ਰਹੀ ਹੈ, ਮਗਰਲੇ ਤਿੰਨ ਸਾਲਾਂ 'ਚ ਹੋ ਨਹੀਂ ਸਕਿਆ ਜੀ, ਪਿਆਰ ਨਾਲ ਕੰਮ ਕਰਾ ਕੇ ਆਓ। ਪਰ ਇਹ ਗੱਲ ਦੱਸਾਂ, ਸਾਰੇ ਕੰਮ ਕਰਾ ਕੇ ਵੋਟਾਂ ਕਾਂਗਰਸ ਨੂੰ ਪਾ ਦਿਆ ਜੀ। ਮੇਰੀ ਵੇਖੋ, ਇਹ ਮੇਰੀ ਨਿੱਜੀ ਰਾਏ ਹੈ, ਕਿਉਂਕਿ ਤਿੰਨ ਸਾਲ ਤੁਸੀਂ ਬੜੀ ਵੱਡੀ ਬਹੁਮਤ ਨਾਲ ਜਿਤਾਇਆ ਸਰਕਾਰ ਨੂੰ, ਐਮਐਲਏ ਬਣਾਇਆ, ਪਰ ਉਹ ਐਮਐਲਏ ਧੋਖਾ ਦੇ ਕੇ ਭੱਜ ਗਿਆ। ਇਸ ਪਾਰਟੀ ਤੋਂ ਆਪਦਾ ਮੌਜੂਦਾ ਸਰਕਾਰ ਦੇ ਵਿੱਚ ਹੁੰਦੇ ਹੋਏ ਐਮਐਲਏ ਸਾਂਭਿਆ ਨਹੀਂ ਗਿਆ। ਇਹਨਾਂ ਦਾ ਐਮਐਲਏ ਇਹਨਾਂ ਨੂੰ ਛੱਡ ਕੇ ਚਲਾ ਗਿਆ ਤੇ ਇਹਨਾਂ ਦਾ ਐਮਪੀ ਵੀ ਛੱਡ ਕੇ ਚਲਾ ਗਿਆ। ਇਹਨਾਂ ਦੇ ਤੁਹਾਨੂੰ ਪਤਾ ਜਲੰਧਰ ਤੀਜੀ ਇਲੈਕਸ਼ਨ ਵੇਖ ਰਿਹਾ, ਬਾਈ ਚ ਵੋਟਾਂ ਪਈਆਂ ਸੀ, ਬਾਈ, ਤੇਈ, ਚੌਵੀ, ਆ ਤੀਜੀ ਇਲੈਕਸ਼ਨ ਹੋ ਰਹੀ ਹੈ ਸਰਕਾਰ ਬਣਨ ਤੋਂ ਬਾਅਦ। ਵੇਖ ਲਓ ਤੁਸੀਂ, ਜਲੰਧਰ ਸਭ ਤੋਂ ਵੱਧ ਪੰਜਾਬ ਜਲੰਧਰ ਇਲੈਕਸ਼ਨਾਂ ਹੀ ਫੇਸ ਕਰ ਰਿਹਾ। ਤੇ ਮੈਂ ਤਾਂ ਤੁਹਾਨੂੰ, ਤੁਸੀਂ ਲੋਕ, ਅਸੀਂ ਵੀ ਤੁਹਾਨੂੰ ਆ ਕੇ ਬਾਰ-ਬਾਰ ਤੰਗ ਕਰੀ ਜਾਂਦੇ ਹਾਂ, ਕਦੀ ਕਿਸੇ ਦਾ ਦਰਵਾਜ਼ਾ ਖੜਕਾਉਣੇ ਆ, ਕਦੀ ਆਪ ਵਾਲੇ ਖੜਕਾਉਂਦੇ ਆ, ਕਦੀ ਭਾਜਪਾ ਵਾਲੇ। ਤੁਸੀਂ ਦੁਖੀ ਹੋਵੇ ਹੋਗੇ ਹੋਵੋਗੇ, ਤੁਸੀਂ ਕਹਿੰਦੇ ਹੋਵੋਗੇ ਕੀ ਕਰਤਾ ਇਹਨਾਂ ਲੋਕਾਂ ਨੇ, ਜਦੋਂ ਸਰਕਾਰ ਵੀ ਬਣਾਤੀ, ਵੋਟਾਂ ਵੀ ਪਾਤੀਆਂ, ਅਗਲੇ ਸਾਲ ਫੇਰ ਆ ਗਈਆਂ, ਅਗਲੇ ਸਾਲ ਫੇਰ ਆ ਗਈਆਂ, ਵੋਟਾਂ ਹੀ ਨਹੀਂ ਮੁੱਕਦੀਆਂ ਪਈਆਂ। ਤੇ ਭਾਈ ਗੱਲ ਇਹ ਹੈ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਛੱਡ ਕੇ ਭੱਜ ਗਿਆ। ਹੁਣ ਤੁਹਾਡੇ ਸਾਹਮਣੇ ਚਾਰ ਕੈਂਡੀਡੇਟ ਹੈ। ਇੱਕ ਸੁਰਿੰਦਰ ਕੌਰ ਭੈਣ ਜੀ ਮੇਰੇ ਨਾਲ ਖੜੇ ਹੈ, ਇੱਕ ਅਕਾਲੀ ਦਲ ਦਾ ਕੈਂਡੀਡੇਟ ਹੈ। ਭਾਈ ਅਕਾਲੀ ਦਲ ਵਾਲਾ ਕੈਂਡੀਡੇਟ ਹੈ ਹੀ ਨਹੀਂ, ਹੈ ਹੀ ਨਹੀਂ। ਵੈਸੇ ਤਾਂ ਅਕਾਲੀ ਦਲ ਦਾ ਸਫਾਇਆ ਪੰਜਾਬ ਚੋਂ ਹੀ ਹੋ ਗਿਆ, ਖਤਮ ਹੋ ਗਿਆ ਅਕਾਲੀ ਦਲ, ਕਿਉਂਕਿ ਵੈਸੇ ਗੱਲ ਨਹੀਂ ਕਰਨੀ ਚਾਹੀਦੀ, ਪਰ ਅਕਾਲੀ ਦਲ ਦਾ ਨਾਮ ਮੇਰੇ ਮੂੰਹ ਤੇ ਆ ਗਿਆ ਤਾਂ ਇਹਨਾਂ ਬਾਰੇ ਵੀ ਕੁਝ ਦੋ ਸ਼ਬਦ ਜ਼ਰੂਰ ਆਖੂੰਗੀ। ਚਿੱਟਾ ਚਿੱਟੇ ਕਾਲੇ ਹੀ ਹੋ ਗਏ, ਖਤਮ ਹੋ ਗਏ। ਦੂਜੀ ਗੱਲ, ਭਾਜਪਾ ਦਾ ਕੈਂਡੀਡੇਟ ਹੈ। ਭਾਈ ਭਾਜਪਾ ਵਾਲਾ ਕੈਂਡੀਡੇਟ ਤੁਸੀਂ ਤਿੰਨ ਸਾਲ ਪਹਿਲਾਂ ਬੜੀ ਵੱਡੀ ਬਹੁਮਤ ਨਾਲ ਜਿਤਾਇਆ ਸੀ। ਤੁਹਾਨੂੰ ਇਹ ਲੱਗਦਾ ਸੀ ਇਹ ਸਾਡੇ ਸਾਰੇ ਕੰਮ ਕਰਾਊਗਾ। ਭੈਣਾਂ ਨੇ ਭਰਾ ਸਮਝ ਕੇ ਜਿਤਾਤਾ ਕਿ ਇਸ ਭਰਾ ਦੇ ਕੋਲ ਅਸੀਂ ਜਦੋਂ ਮਰਜ਼ੀ ਜਾਂਦੇ ਰਵਾਂਗੇ। ਤੇ ਜਦੋਂ ਦੀ ਜਲੰਧਰ ਆਈ ਆ, ਮੈਨੂੰ ਲੋਕ ਇਹ ਕਹਿ ਰਹੇ ਆ ਜੀ, ਕਦੀ ਵੀ ਦੜੇ ਸੱਟੇ ਦਾ ਕੰਮ ਇੰਨੀਆਂ ਸਿਖਰਾਂ ਤੇ ਜਲੰਧਰ ਦੇ ਵਿੱਚ ਨਹੀਂ ਸੀ ਹੁੰਦਾ। ਜਦੋਂ ਦੀ ਇਹ ਸਰਕਾਰ ਆਈ ਹੈ, ਇੱਕ ਨਵੀਆਂ ਸਿਖਰਾਂ ਤੇ ਪਹੁੰਚ ਗਿਆ ਸੱਟੇ ਦਾ ਕੰਮ। ਵੇਖੋ ਤੁਸੀਂ, ਕਦੀ ਇੱਥੇ ਇੰਨਾ ਨਸ਼ਾ ਨਹੀਂ ਸੀ ਹੁੰਦਾ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਦੋਂ ਦਾ ਪਹੁੰਚ ਗਿਆ। ਤੇ ਨਸ਼ੇ ਦਾ ਜੋ ਦੁੱਖ ਮਾਵਾਂ ਨੂੰ ਜਾਂ ਭੈਣਾਂ ਨੂੰ ਪਤਾ ਹੈ ਨਾ, ਕਿਉਂਕਿ ਰੋਜ਼ ਕਿਤੇ ਤਾਂ ਪੁੱਤ ਕਮਾਈ ਕਰਕੇ ਘਰੇ ਲਿਆਉਂਦਾ ਹੈ, ਕਿਤੇ ਮਾਂ ਦੀਆਂ ਵਾਲੀਆਂ ਮੰਗਦਾ ਹੈ, ਵੇਚਣ ਵਾਸਤੇ ਨਸ਼ਾ ਖਰੀਦ ਕੇ ਲਿਆਉਣਾ ਹੈ। ਜਦੋਂ ਕੁਝ ਨਹੀਂ ਮਿਲਦਾ ਤਾਂ ਭਾਈ ਘਰੇ ਮਾਰ ਕੁੱਟ ਕਰਦਾ ਹੈ। ਜਿਹੜਾ ਜਿਨ੍ਹਾਂ ਨੇ ਨਸ਼ਾ ਦਿੱਤਾ ਉਹ ਤਾਂ ਘਰੇ ਬਹਿ ਗਏ ਅਕਾਲੀ, ਪਰ ਜਿਨ੍ਹਾਂ ਨੂੰ ਦੇ ਗਏ ਉਹਨਾਂ ਮਾਵਾਂ ਦੇ ਮਤਲਬ ਉਹਨਾਂ ਦੀਆਂ ਜੜ੍ਹਾਂ 'ਚ ਪਾਣੀ ਪਾ ਗਏ ਇਹ ਲੋਕ। ਤੇ ਭਾਜਪਾ ਵਾਲੇ ਇੱਥੇ ਆਮ ਆਦਮੀ ਪਾਰਟੀ ਛੱਡ ਕੇ ਐਮਐਲਏ ਭਾਜਪਾ 'ਚ ਜਾ ਕੇ ਰਲ ਗਿਆ। ਤੀਜਾ ਭਾਜਪਾ ਦਾ, ਭਾਜਪਾ ਤੋਂ ਆ ਕੇ ਭਾਜਪਾ 'ਚ ਸਾਰੀ ਉਮਰ ਰਿਹਾ, ਉਹਨਾਂ ਦੇ ਫਾਦਰ ਭਾਜਪਾ 'ਚ ਮੰਤਰੀ ਸੀ, ਅੱਜ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ। ਸੋ ਤੁਹਾਡੇ ਸਾਹਮਣੇ ਜਿੰਨੇ ਕੈਂਡੀਡੇਟ ਹੈ ਸਾਰੇ ਭੱਜ ਭੱਜ, ਜਿਵੇਂ ਡੱਡੂ ਇੱਥੋਂ ਛਾਲ ਮਾਰਦਾ ਉੱਥੇ ਭੱਜ ਜਾਂਦਾ, ਉੱਥੋਂ ਮਾਰਦਾ ਉੱਥੇ ਭੱਜ ਜਾਂਦਾ, ਤੇ ਉਹਨੂੰ ਵੇਖਦੇ ਰਹਿ ਜਾਈਦਾ ਕਿੱਥੇ ਪਹੁੰਚ ਗਿਆ, ਉਹ ਉੱਥੇ ਪਹੁੰਚ ਗਿਆ। ਬੱਚੇ ਖੇਡਦੇ ਹੁੰਦੇ ਆ ਨਾ ਪਾਣੀ 'ਚ ਡੱਡੂਆਂ ਦੇ ਨਾਲ, ਤੇ ਉਹਦੇ ਮਗਰ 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 ਭੱਜਦੇ ਰਹਿੰਦੇ ਤੇ ਡੱਡੂ ਤਾਂ ਗਾਂਹ ਪਹੁੰਚ ਜਾਂਦਾ। ਤੇ ਭਾਈ ਆਹ ਵੇਖ ਲਓ, ਲੋਹੇ ਵਰਗਾ ਕੈਂਡੀਡੇਟ ਹੈ ਸਾਡਾ, ਤੁਹਾਡੇ ਵਿੱਚ ਲਿਆਂਦਾ ਤੇ ਪਾਰਟੀ ਦਾ ਵਰਕਰ ਹੈ, ਤੁਹਾਡੇ ਵਿੱਚੋਂ ਇੱਕ ਹੈ, ਤੁਹਾਡੀ ਸੇਵਾ ਕੀਤੀ ਹੈ ਸਾਰੀ ਉਮਰ ਭਰ। ਜ਼ਿੰਦਗੀ 'ਚ ਔਖ ਆਈ ਸੌਖ ਆਈ, ਇਕੱਲੇ ਸੀ, ਹਸਬੈਂਡ ਦੇ ਨਾਲ ਸੀ, ਜਿੱਥੇ ਖੜੇ ਸੀ ਪਰਿਵਾਰ ਉੱਥੇ ਹੀ ਖੜਾ ਹੈ। ਭਾਵੇਂ ਬਾਈ ਜੀ ਨਹੀਂ ਰਹੇ ਸਾਡੇ, ਪਰ ਭੈਣ ਨੇ ਤੁਹਾਡਾ ਸਾਥ ਨਹੀਂ ਛੱਡਿਆ, ਭੈਣ ਨੇ ਕਾਂਗਰਸ ਪਾਰਟੀ ਦਾ ਸਾਥ ਨਹੀਂ ਛੱਡਿਆ, ਭੈਣ ਲੋਹੇ ਵਾਂਗੂ ਤੁਹਾਡੇ ਵਿੱਚ ਖੜੀ ਹੈ, ਤੁਹਾਡੀ ਸੇਵਾ ਕੀਤੀ ਹੈ, ਜਿੰਨੇ ਜੋਗੀ ਸੀ ਤੁਹਾਡੇ ਵਿੱਚ ਵਿਚਰੀ ਹੈ, ਤੇ ਕਦੀ ਇੱਕ ਇੱਕ ਇੰਨਾ ਦਾਗ ਨਹੀਂ ਲੱਗਣ ਦਿੱਤਾ।
ਇਹਨੂੰ ਬੁਲਾਈ ਯਾਰ, ਆ ਬੁਲਾਇਓ ਇਹਨੂੰ। ਲਾਈਵ ਚੱਲਦਾ ਪਿਆ।
ਮੈਨੂੰ ਇੱਕ ਗੱਲ ਦੱਸ ਦਿਓ ਕਿ ਸੁਰਿੰਦਰ ਕੌਰ ਭੈਣ ਜੀ ਨੇ ਜ਼ਿੰਦਗੀ ਭਰ ਦੇ ਵਿੱਚ ਇੰਨਾ ਕੰਮ ਗਲਤ ਕੀਤਾ ਹੋਵੇ। ਇਹ ਜਿਹੜਾ ਹੁਣ ਆਮ ਆਦਮੀ ਪਾਰਟੀ ਵਾਲਾ ਕੈਂਡੀਡੇਟ ਹੈ, ਭਾਜਪਾ ਵਾਲਾ ਹੈ, ਉਹਦੇ ਖਿਲਾਫ ਸੌ ਗੱਲਾਂ ਸੁਣਨ ਨੂੰ ਮਿਲਦੀਆਂ, ਸਾਨੂੰ ਪੀਣ ਵਾਲਾ ਪਾਣੀ ਨਹੀਂ ਦਿੱਤਾ, ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਸੱਟਾ ਸਿਖਰਾਂ ਤੇ ਪਹੁੰਚ ਗਿਆ, ਨਸ਼ਾ ਬਹੁਤ ਹੋ ਗਿਆ, ਸਾਡੀ ਕਿਸੇ ਨੇ ਗੱਲ ਨਹੀਂ ਸੁਣੀ, ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਭੈਣ ਐਮਸੀ ਰਹੇ ਚਾਰ ਵਾਰੀ, ਤੁਸੀਂ ਬਣਾਏ, ਬੜੀ ਬਹੁਮਤ ਨਾਲ ਜਿਤਾਇਆ। ਪਰ ਮੈਨੂੰ ਇਹ ਦੱਸੋ, ਜੇ ਤੁਹਾਡੇ ਚ ਵਿਚਰੇ ਤਾਂ ਤੁਸੀਂ ਜਿਤਾਇਆ, ਇੱਕ ਵਾਰੀ ਬੰਦਾ ਜਿੱਤ ਸਕਦਾ ਹੈ, ਦੂਜੀ ਵਾਰੀ, ਤੀਜੀ ਵਾਰੀ, ਚੌਥੀ ਵਾਰੀ ਤਾਂ ਬੰਦਾ ਭਾਈ ਆਪਦੇ ਕੰਮਾਂ ਕਰਕੇ ਜਿੱਤਦਾ ਹੈ, ਤੇ ਤੁਸੀਂ ਜਿਤਾਉਣੇ ਹੋ।
ਇਹਨਾਂ ਦੀ ਮਿਹਨਤ ਨੂੰ, ਇਹਨਾਂ ਦੀ ਮਿਹਨਤ ਦੀ ਪਰਖ ਤੁਸੀਂ ਹਮੇਸ਼ਾ ਕੀਤੀ ਹੈ ਤੇ ਅੱਜ ਫੇਰ ਇਹਨਾਂ ਦੀ ਮਿਹਨਤ ਨੂੰ ਰੰਗ ਭਾਗ ਭਾਈ ਤੁਸੀਂ ਲਾਉਣਾ ਹੈ।
Subscribe to One India channel and never miss an update.